ਧਰਤਾ ਅਚੜੀ ਬਾਟਾ ਦਾ ਕਰਤਾ ਧਰਤਾ ਐਨ ਕਹਿੰਦੇ ਸੰਤ ਬਾਬਾ ਤਰ ਸਿੰਘ ਉਹਨਾਂ ਦੀ ਪਾਵਨ ਛੋ ਧਰਤੀ ਹੈ। ਚਲੋ ਹਵੀ ਬਿੱਟੂ ਤਿਆਰ ਹੈ ਨੌਜਵਾਨ।
ਉਧਰਲੇ ਪਾਸੇ ਕੋਮਲਾ ਕਹਿੰਦੇ ਤਲਵੰਡੀ ਭਾਈ ਦੀ ਧਰਤੀ ਦਾ ਨੌਜਵਾਨ ਖਿਡਾਰੀ, ਬੜੀ ਨਿੱਕੀ ਉਮਰ ਆ।
ਵੱਡੇ ਮੇਲੇ ਦਾ ਕਹਿੰਦੇ ਬੈਸਟ ਖਿਡਾਰੀ ਹੈ।
ਆਓ ਕਹਿੰਦੇ ਚਰਚੇ ਹੁੰਦੇ ਆ, ਇਹ ਕਹਿੰਦੇ ਮੇਰੇ ਵੀਰੋ ਦੁਆਬੇ ਕਲੱਬ ਲਈ ਵੀ ਤਕੜਾ ਖੇਡਦਾ।
ਆਲ ਓਪਨ ਦਾ ਤੇ ਉੱਥੇ ਸਾਰੇ ਪੰਜਾਬ ਦੇ ਸਟਾਰ ਖੇਡੇ ਤੇ ਪਿੰਡ ਵਾਰ ਦਾ ਪਹਿਲਾ ਮੇਲਾ ਸੀਜ਼ਨ ਦਾ, ਜਿੱਥੇ ਸਾਰੇ ਇੱਕੋ ਦਿਨ ਇਤਫਾਕ ਨਹੀਂ ਭੁੱਲਣਾ। ਚੁੱਲ੍ਹਿਆ ਬਹਿ ਜਾਓ ਇਕੱਠੇ ਸੇਕ ਲਏ ਜਾਲੀ ਮਨਜੀਤਪੁਰੀ ਟੁੱਟੀਆਂ ਸਾਂਝ ਪਿਆਰ ਦੀਆਂ ਲੜੀਆਂ। ਉਹ
ਨਾਲ ਕਹਿੰਦੇ ਸ਼ੀਨੂ ਕੈਲੀਫੋਰਨੀਆ, ਨਾਲ ਕਹਿੰਦੇ ਮਾਨਾ ਕੈਲੀਫੋਰਨੀਆ ਤੇ ਪਵਿੱਤਰਾ ਕਹਿੰਦੇ ਕੈਲੀਫੋਰਨੀਆ, ਉਹ ਵੀ ਇਹਦੇ ਮੇਲੇ ਨਾਲ।
ਹੁਣ ਬਹਿ ਗਿਆ ਥੱਕ ਹਾਰ ਕੇ, ਕੱਲੇ ਮੈਚ ਹੀ ਦੇਖ ਰਿਹਾ। ਬਾਲ ਫੇਰ।
ਉਹ ਬੱਲੇ ਬੱਲੇ ਬੱਲੇ।
ਮਰਦ ਖੇਡਦਾ ਖਤਰਿਆਂ ਨਾਲ।
ਆਓ ਕੈਰਮ ਬੋਰਡ ਖੇਡਦੇ ਯੈਂਕੇ।
ਮਰਦ ਖੇਡਦਾ ਖਤਰਿਆਂ ਨਾਲ। ਉਹ ਸਾਹਮਣੇ ਧੁੰਨ ਪ੍ਰੀਤ ਭਰਾ ਸਾਡਾ, ਧੰਦਾ ਬਾਈ ਹੈ ਸਾਡਾ, ਸੇਠੀ USA, ਨਾਲੇ ਟਰੱਕ ਚਲਾਈ ਆਉਂਦਾ, ਨਾਲੇ ਕਹਿੰਦਾ ਸਵਾਦ ਵੱਜਾ ਹੋਇਆ ਇੱਥੇ।
ਦੀ ਟੀਮ ਦਾ ਖਿਡਾਰੀ, ਇਹਦੇ ਵੀ ਦਿਨ ਚੱਲਦੇ ਆ। ਦੂਜੇ ਪਾਸੇ ਕਹਿੰਦੇ ਧੁਰੀ ਵਾਲਾ, ਉਹ ਧੁਰੀ ਵਾਲਾ ਆ ਟਕਰੂ ਸ਼ਰੀਕਾਂ ਟਿਚਰਾ, ਜੇ ਨਾ ਪਾਰ ਬੁਲਾਇਆ ਬਦਲਾ ਲੈ ਲਈ ਜੌੜਿਆ ਜੇ ਮਾਂ ਦਾ ਜਾਇਆ।
ਇੱਥੇ ਰੱਖ।
ਲਾਓ ਉਧਰਲੇ ਪਾਸੇ ਕਹਿੰਦੇ ਬਾਲ ਹੋਇਆ ਖਿਡਾਰੀ, ਕਹਿੰਦੇ ਸਾਰੇ ਜਿਹੜੇ ਸਿਰੇ ਦੇ ਆਏ ਨੇ ਇੱਧਰ ਕਹਿੰਦੇ ਫੇਰ ਕੀਤੀ ਆ ਟਰਾਈ ਨੌਜਵਾਨ ਦੇ।
ਆਓ ਸਾਹਮਣੇ ਪੁਆਇੰਟ ਤੇ ਸ਼ਾਟ।
ਵੀ ਪੀ ਲਿਆ ਕਰੋ ਵੀਰ ਬੰਦੇ, ਬਹੁਤ ਵੱਡੀ ਸੇਵਾ ਇਹਨਾਂ ਵੀਰਾਂ ਦੇ ਵੀ। ਇਧਰਲੇ ਪਾਸੇ ਰਵਾਂਡਾ ਕਹਿੰਦੇ ਖੇਡ ਮੈਦਾਨ ਦੇ ਵਿੱਚ, ਪਾਸੇ ਕਹਿੰਦੇ ਰਵਾਂਡੇ ਦੀਆਂ ਬਾਲਾਂ ਕਹਿੰਦੇ ਖੇਡ ਮੈਦਾਨ 'ਚ ਪੈ ਰਹੀਆਂ ਨੇ। ਢਿੱਲਵਾਂ ਕਲਾਂ ਪਿੰਡ ਹੈ ਇਸ ਖਿਡਾਰੀ ਦਾ ਮੇਰੇ ਵੀਰੋ, ਜਿਹੜਾ ਮੈਦਾਨ 'ਚ ਬਾਲਾਂ ਕਰਦਾ ਹਰਮਣਾ ਕਹਿੰਦੇ ਧੁਰੀ।
ਬਾਬਾ ਜੀ ਤੇ ਟੂਰਨਾਮੈਂਟ ਕਾਹਦਾ ਜ਼ਿਆਦਾ ਕਹਿ ਵੀ ਨਹੀਂ ਸਕਦੇ, ਪਰ ਪਲੇਅਰ ਬਚਾਉਣੇ ਵੀ ਹੈ। ਬੇਨਤੀ ਹੈ ਥੋੜਾ ਭਰਾ ਬਣ ਕੇ ਲਾਓ ਸਾਹਮਣੇ ਤੂੰ ਸਾਹਮਣੇ ਬਾਲ ਬਾਲੀ ਮੁੰਡਾ ਫੇਰ ਜਿਹੜਾ ਕਦੇ ਤਿਆਰ ਪਰ ਤਿਆਰ ਹੈ। ਫੈਸਲੇ ਵੱਡੇ ਹੈ, ਟੀਮਾਂ ਵੱਡੀਆਂ। ਆਓ ਸਾਹਮਣੇ।
ਆਓ ਉਸ ਧਰਤੀ ਮਾਨੋ ਮੱਥਾ ਮੇਰੇ ਵੀਰੋ, ਇਹ ਨੌਜਵਾਨ ਦੇ ਪਾਸੇ ਕਹਿੰਦੇ ਧੁੰਨਾ ਲੁਧਿਆਣੇ ਦੀ ਧਰਤੀ ਦਾ ਪਹਿਲੀ ਬਾਲ ਤੇ ਦੂਜੇ ਪਾਸੇ ਕਹਿੰਦੇ ਪਵਨ ਪਵਨ ਪਵਨ।
ਤੇਰਾ ਮੇਲਾ ਅੱਜ ਧੂੜ ਨਿਕਲੂ।
ਵਾਕਈ ਇਧਰਲੇ ਪਾਸੇ ਤੇਰਾ ਮੇਲਾ ਸਫਲ ਹੁੰਦਾ ਜਾਂਦਾ। ਉਹ ਭਲਾ ਨੌਜਵਾਨ ਖਿਡਾਰੀ ਕਹਿੰਦੇ ਮੈਦਾਨ ਦੇ ਵਿੱਚ।
ਆਓ ਸਾਹਮਣੇ ਲਵੇ ਜੇ ਸਰੀਰ ਦੇ ਵਿਸ਼ਾਲ ਦਾ ਸਰੀਰ ਲਵਾ ਜਾ, ਇਹ ਵੀ ਕਬੱਡੀ ਦਾ ਵੱਡਾ ਖਿਡਾਰੀ ਹੈ, ਪਰ ਸਾਹਮਣੇ
ਕੁਨਾਲ ਸ਼ਰਮਾ, ਇਹ ਆ ਧੁੰਨਾ ਲੁਧਿਆਣੇ ਦੀ ਧਰਤੀ ਦਾ ਤੇ ਦੂਜੇ ਪਾਸੇ ਮਲਿੰਗਾ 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 ਆਹ ਕਹਿੰਦੇ ਮੈਦਾਨ 'ਚ ਵਧਿਆ ਹੋਇਆ ਮੇਰੇ ਵੀਰੋ।
ਇਧਰਲੇ ਪਾਸੇ ਕਹਿੰਦੇ ਫੱਤੂ ਵਾਲਾ ਪਿੰਡ ਇਸ ਨਾਲ ਜਾਂਦਾ ਜਿਹੜਾ ਕਹਿੰਦੇ ਮੈਦਾਨ 'ਚ ਬਾਲਾਂ ਕਰਦਾ। ਉਧਰ ਪਵਨ, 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 ਪਵਨ। ਕਈ ਸਹੀ ਗੱਲਾਂ ਮੇਰੇ ਵੀਰੋ। ਉਧਰਲੇ ਪਾਸੇ ਕਹਿੰਦੇ ਜਾਂਟੇ ਨਹੀਂ ਵਿਗੜਦੇ, ਪਿੰਦੇ ਬਰਾੜ ਵੱਲੋਂ ਰੁਪਈਆ 1100 ਦਿੱਤਾ ਜਾਣਾ।
ਪਰ ਸਾਹਮਣੇ
ਬੱਲੇ, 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 ਰੁਪਈਆ 1100 ਕਹਿੰਦੇ ਪਰਸ ਚੋਂ ਕੱਢ ਕੇ ਫੜਾ ਦੇਣਾ। ਇੱਧਰ ਕਹਿੰਦੇ ਫੇਰ ਪੈਂਦੀ ਬਾਲ, ਆਓ ਕੀਤੀ ਟਰਾਈ ਦੇ, ਬੱਲੇ, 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 ਬੱਲੇ। ਵਾਕਈ ਕਹਿੰਦੇ ਮੇਰੇ ਵੀਰੋ, ਯਾਰੀ ਅੱਗੇ ਸਾਨੂੰ ਫਕਰ ਦੋਸਤਾਂ ਦੇ, ਹੁਣ ਯਾਰੀ ਸਾਡੀ ਦੇ ਚਰਚੇ। ਰਾਜੇ ਖੇਲੇ ਸਾਨਾਂ ਦਾ ਪੁੱਤਰ ਜਿਹੜਾ ਕਹਿੰਦੇ ਮੈਦਾਨ ਦੇ ਬਾਲਾਂ ਪਾਉਣ ਦੇ ਲਈ ਵਧਿਆ ਹੋਇਆ ਹੈ। ਤੇ ਦੂਜੇ ਪਾਸੇ ਕਹਿੰਦੇ ਮਲਿੰਗਾ, ਉਹ ਮਲਿੰਗਾ ਸਲੀਮ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਬਾਲਾਂ ਕਹਿੰਦੇ ਪਾਉਣ ਦੇ ਲਈ ਵਧਿਆ ਹੋਇਆ ਹੈ। ਮਾਨ ਕਰਦੇ ਆ ਦੁਆਬੇ ਵਾਲੇ, ਪਰ ਉਧਰਲੇ
ਵੱਡੇ ਮੇਲੇ ਦੇ ਪੈਂਦੇ ਆ।
ਲਓ ਉਧਰਲੇ ਪਾਸੇ ਬਹੁਤ ਵੱਡਾ ਧੰਨਵਾਦ ਕਰਾਂਗੇ, ਮਿੱਠੂ ਕਹਿੰਦੇ ਨਾਲ ਜੁੜੇ ਹੋਏ ਆ, ਜੋਬਨ ਵਰਗਿਆਂ ਦਾ, ਇਧਰਲੇ ਪਾਸੇ ਕਹਿੰਦੇ ਸਿਮਰੂ ਵਰਗਿਆਂ ਦਾ, ਸਾਰੇ ਭਰਾਵਾਂ ਦਾ ਆਪਾਂ ਧੰਨਵਾਦ ਕਰਾਂਗੇ। ਇਧਰ ਦੀ ਧਰਤੀ ਹੈ, ਗੱਲਾਂ 16 ਤੋਂ 20 ਅਕਤੂਬਰ ਨੂੰ ਹੋਣਗੀਆਂ।
ਇੱਥੇ ਰੱਖ, ਇੱਥੇ ਰੱਖ।
ਲੈ ਵੀ ਇਧਰਲੇ ਪਾਸੇ ਕਹਿੰਦੇ ਖਿਡਾਰੀ ਕਹਿੰਦੇ ਫੇਰ, ਆਰ ਉਧਰਲੇ ਪਾਸੇ ਕਹਿੰਦੇ ਫੇਰ ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਲਓ ਸਾਹਮਣੇ, ਜੇ ਆਹ ਬੰਦਾ ਆਊਟ ਕਰਦਾ ਤੇ 1100 ਰੁਪਏ ਦੇ ਵੱਡੇ ਮਾਣ ਅਮਰਤ ਭਰਾ ਕਹਿੰਦਾ ਸਾਡੇ ਵੱਲੋਂ ਹੋਣਗੇ। ਰਾਜਾ ਭਰਾ ਸਾਡਾ ਸਿੱਧੂ ਤੇ ਨਾਲ ਕੋਹਲੀ ਵਿਰਕ, ਇਹ ਭਰਾ ਵੀ ਆ ਜਾਣਗੇ। ਚੱਲਦਾ ਮੈਚ ਸਮਾਪਤ ਹੈ, ਚੱਲਦਾ ਮੈਚ ਲਗਭਗ ਸਮਾਪਤ ਹੈ। ਸ਼ਿਖਾ ਦੇ ਪਿੰਡ ਹੈ, ਹਰ ਗੱਲਾਂ ਜਿਹੜੀ ਇੱਕ ਦੇ ਹੁੰਦੀਆਂ ਰੁਪਿੰਦਰ ਦੀਆਂ ਕਿ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ, ਬਿਨ ਮਾਵਾਂ ਦੇ ਟੁੱਕ ਖੋਹ ਲੈਂਦੇ ਨੇ ਕਾਂ। ਲਵ ਅਸਲਪੁਰ ਹੁਸ਼ਿਆਰਪੁਰੀਆ ਵੀਰ ਹੈ ਸਾਡਾ, ਹਰ ਕਹਿੰਦਾ ਸੋਨੇ ਦੀ ਮੁੰਦੀ ਪਾ ਕੇ ਜਿਹੜੇ ਵੱਡੇ ਮਾਣ ਕਰਨੇ ਆ।
ਲਓ ਉਧਰਲੇ ਪਾਸੇ ਕਹਿੰਦੇ ਮੈਚ ਕਹਿੰਦੇ ਸਮਾਪਤ ਆ ਮੇਰੇ ਵੀਰੋ, ਜਿੱਤ ਗਈ ਟੀਮ ਜਿਹੜੀ ਢਿੱਲਵਾਂ ਕਲਾਂ ਦੀ। ਧੰਨਵਾਦ ਕਰਾਂਗੇ ਉਧਰਲੇ ਪਾਸੇ ਫਤੂਲ ਦੀ ਟੀਮ ਦਾ, ਅਰਵਿੰਦਰ ਉਧਰਲੇ ਪਾਸੇ ਕੰਬੋਜ ਭਰਾ ਸਾਡਾ।